ਸਾਧ ਸੰਗਤ ਜੀਓ, ਪੰਦਰਾਂ ਪੋਹ ਦਸੰਬਰ ਤੋਂ ਪਹਿਲਾਂ ਪਹਿਲਾਂ ਆਪਣੇ ਗੁਆਂਢੀਆਂ ਨੂੰ ਨਾ ਦਿਓ ਭੁੱਲ ਕੇ ਵੀ ਇਹ ਦੋ ਚੀਜ਼ਾਂ, ਨਹੀਂ ਤਾਂ ਪੁੱਠੇ ਦਿਨ ਸ਼ੁਰੂ ਹੋ ਜਾਣਗੇ। ਲਿਖ ਲੈਣਾ। ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। ਸਤਿਗੁਰੂ ਜੀ ਕਿਰਪਾ ਕਰਨ, ਮਿਹਰਾਮਤ ਕਰਨ। ਸੋ ਗੁਰਮੁਖ ਪਿਆਰਿਓ, ਅੱਜ ਆਪਾਂ ਜਿਹੜੀਆਂ ਬੇਨਤੀਆਂ ਨੂੰ ਸਾਂਝਿਆ ਕਰਨਾ ਹੈ, ਸਤਿਗੁਰੂ ਮਹਾਰਾਜ ਕਿਰਪਾ ਕਰਨ। ਪਹਿਲਾਂ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸਤਿਗੁਰੂ ਦੀ ਅਪਾਰ ਕਿਰਪਾ ਮਿਹਰ ਦੇ ਸਦਕਾ ਸਾਧ ਸੰਗਤ, ਜਿੱਥੇ ਆਪਾਂ ਕਈ ਚੀਜ਼ਾਂ ਨੂੰ ਵੇਖਦੇ ਹਾਂ, ਪੰਦਰਾਂ ਪੋਹ ਇੱਕ ਅਜਿਹਾ ਦਿਨ ਹੈ ਜਿਸ ਦਿਨ ਸਾਹਿਬਜ਼ਾਦਿਆਂ ਦੇ ਸਰੀਰ ਦਾ ਸੰਸਕਾਰ ਕੀਤਾ ਗਿਆ। ਬਹੁਤ ਸਾਰੇ ਵਿਦਵਾਨਾਂ ਨੇ ਚੌਦਾਂ ਪੋਹ ਦੀ ਸ਼ਹੀਦੀ ਦਾ ਜ਼ਿਕਰ ਕੀਤਾ ਹੈ ਔਰ ਪੰਦਰਾਂ ਪੋਹ ਸੰਸਕਾਰ ਦਾ, ਅਤੇ ਕਈਆਂ ਨੇ ਸੋਲਾਂ ਪੋਹ। ਚਲੋ ਆਪਾਂ ਇਸ ਗਿਣਤੀ ਮਿਣਤੀ ਦੇ ਵਿੱਚ ਨਹੀਂ ਪੈਣਾ, ਪਰ ਜਿਹੜੀ ਅਸਲੀ ਆਪਣੀ ਮੇਨ ਗੱਲਬਾਤ ਹੈ, ਜਾਂ ਇੰਝ ਕਹਿ ਲਓ ਵੀ ਆਪਣਾ ਮਕਸਦ ਹੈ, ਜਿਸ ਵਿਸ਼ੇ 'ਤੇ ਆਪਾਂ ਬੇਨਤੀਆਂ ਸਾਂਝੀਆਂ ਕਰਨੀਆਂ ਨੇ, ਆਪਾਂ ਉਸ ਵਿਸ਼ੇ ਨੂੰ ਜਿਹੜਾ ਹੈ ਮੁੱਖ ਰੱਖ ਕੇ ਚੱਲਦੇ ਹਾਂ। ਗੁਰਮੁਖ ਪਿਆਰਿਓ, ਪੰਦਰਾਂ ਪੋਹ ਵਾਲਾ ਉਹ ਦਿਨ ਸਾਧ ਸੰਗਤ, ਕਦੇ ਵੀ ਕਿਸੇ ਨਾਲ ਵੈਰ ਵਿਰੋਧ ਤੇ ਈਰਖਾ ਦਵੈਸ਼ ਕਦੀ ਨਾ ਰੱਖਿਓ। ਯਾਦ ਰੱਖੋ ਕਿ ਬਹੁਤ ਵੱਡਾ ਮੈਸੇਜ ਹੈ। ਦੇਖੋ, ਜਦੋਂ ਗੁਰੂ ਦੇ ਸਾਹਿਬਜ਼ਾਦਿਆਂ ਦਾ, ਦੋ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ, ਉਹਨਾਂ ਤਿੰਨ ਸ਼ਰੀਰਾਂ ਦਾ ਜਿਹੜਾ ਸੰਸਕਾਰ ਹੈ ਸਾਧ ਸੰਗਤ, ਉਹ ਸੰਸਕਾਰ ਕੀਤਾ ਜਾਂਦਾ ਆ। ਤੇ ਹੰਸਲਾ ਨਦੀ ਦੇ ਕਿਨਾਰੇ ਤੇ ਪਹਿਲਾਂ ਉਹ ਸਰੀਰ ਪਏ ਰਹਿੰਦੇ ਨੇ। ਸ਼ੇਰ ਉਹਨਾਂ ਸ਼ਰੀਰਾਂ ਦੀ ਰਾਖੀ ਕਰਦਾ ਹੈ। ਜਿੱਥੇ ਅੱਜ ਕੱਲ੍ਹ ਬੁੱਢਾ ਦਲ ਦੀ ਛਾਉਣੀ ਬਣੀ ਹੋਈ ਹੈ, ਗੁਰੂ ਘਰ ਬਣਿਆ ਹੋਇਆ ਨਾ, ਤੇ ਉਹ ਗੁਰੂ ਘਰ ਉਹੀ ਅਸਥਾਨ 'ਤੇ ਹੈ ਜਿੱਥੇ ਇਹਨਾਂ ਤਿੰਨ ਸ਼ਰੀਰਾਂ ਦੀ ਰਾਖੀ ਇੱਕ ਸ਼ੇਰ ਨੇ ਕੀਤੀ ਸੀ। ਗੁਰਮੁਖੋ, ਬੇਨਤੀ ਕਰਾਂ ਵੀ ਬਹੁਤ ਵੱਡਾ ਮੈਸੇਜ, ਜਿੱਥੇ ਉਹ ਸ਼ਰੀਰਾਂ ਦੀ ਰਾਖੀ ਵੀ ਇੱਕ ਸ਼ੇਰ ਨੇ ਕੀਤੀ, ਜਿਹਦਾ ਮਾਸ ਖਾਣਾ ਹੀ ਜਿਹੜਾ ਭੋਜਨ ਹੈ, ਪਰ ਉਹ ਤਿੰਨ ਸ਼ਰੀਰਾਂ ਦੀ ਰਾਖੀ ਕਰਦਾ ਪਿਆ। ਕਿਵੇਂ? ਜਿਹੜੇ ਕੌਮ ਲਈ ਕੁਰਬਾਨ ਹੁੰਦੇ ਨੇ, ਜਿਹੜੇ ਕੌਮ ਲਈ ਜਾਨਾਂ ਵਾਰਦੇ ਨੇ ਸਾਧ ਸੰਗਤ, ਉਹਨਾਂ ਨੂੰ ਤੱਤੀ ਵਾ ਵੀ ਨਹੀਂ ਲੱਗ ਸਕਦੀ। ਦੂਜਾ ਮੈਸੇਜ ਗੁਰਮੁਖ ਪਿਆਰਿਓ, ਜਿਹੜੇ ਆਪਣੇ ਆਪ ਲਈ ਨਹੀਂ, ਜਿਹੜੇ ਦੂਜਿਆਂ ਲਈ, ਕਹਿਣ ਤੋਂ ਭਾਵ ਜਿਹੜੇ ਹੱਕ ਤੇ ਸੱਚ ਦੀ ਗੱਲ ਕਰਦੇ ਨੇ, ਸੱਚੇ ਧਰਮ ਵਿੱਚ ਪਰਪੱਕ ਰਹਿੰਦੇ ਨੇ ਪਿਆਰਿਓ, ਉਹਨਾਂ ਨੂੰ ਕੇਵਲ ਕਿਸੇ ਚੀਜ਼ ਦੀ ਘਾਟ ਨਹੀਂ ਹੁੰਦੀ। ਉਹਨਾਂ ਦੇ ਸ਼ਰੀਰਾਂ ਦੀ ਮਿੱਟੀ ਨੂੰ ਵੀ ਪੂਜਿਆ ਜਾਂਦਾ ਹੈ, ਉਹਨਾਂ ਦੇ ਸ਼ਰੀਰਾਂ ਨੂੰ ਵੀ ਸਲਾਮਾਂ ਹੁੰਦੀਆਂ ਨੇ ਸਾਧ ਸੰਗਤ। ਤੇ ਤੀਜੀ ਗੱਲ, ਉਹਨਾਂ ਦੇ ਨਾਮ ਵੀ ਸਦਾ ਲਈ ਜਿਹੜੇ ਨੇ ਅਮਰ ਹੋ ਜਾਂਦੇ ਨੇ। ਅੱਜ ਆਪਾਂ ਕਿੰਨੇ ਪਿਆਰ ਦੇ ਨਾਲ ਨਾਮ ਲੈਂਦੇ ਹਾਂ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਮਾਤਾ ਗੁਜਰ ਕੌਰ ਜੀ। ਹੇ ਮਾਤਾ, ਤੇਰਾ ਸਿਦਕ ਧੰਨ ਹੈ, ਤੇਰੇ ਪੋਤਰਿਆਂ ਦਾ ਸਿਦਕ ਧੰਨ ਹੈ। ਅਸਲ ਦੇ ਵਿੱਚ ਪੂਰਾ ਪਰਿਵਾਰ ਹੀ ਧੰਨ ਹੈ, ਜਿਨ੍ਹਾਂ ਨੇ ਆਪਣੀਆਂ ਜਿੰਦਾਂ ਵਾਰ ਕੇ ਸਾਨੂੰ ਇੱਕ ਨਵਾਂ ਜੀਵਨ ਦਿੱਤਾ। ਜੇਕਰ ਅੱਜ ਉਹ ਸ਼ਹਾਦਤਾਂ ਨਾ ਹੁੰਦੀਆਂ ਤੇ ਦੇਸ਼ ਦੀ ਰੂਪ ਰੇਖਾ ਹੀ ਕੁਝ ਹੋਰ ਹੁੰਦੀ, ਇਸ ਭਾਰਤ ਵਰਸ਼ ਦੇ ਲੋਕਾਂ ਦੀ ਰੂਪ ਰੇਖਾ ਹੀ ਕੁਝ ਹੋਰ ਹੁੰਦੀ, ਤੇ ਸ਼ਾਇਦ ਅਸੀਂ ਅੱਜ ਆਜ਼ਾਦ ਨਾ ਹੁੰਦੇ। ਅਸੀਂ ਅੱਜ ਅੱਜ ਵੀ ਆਮ ਹੀ ਨਾਮ ਦੀ ਆਜ਼ਾਦ ਆ ਹੈਗੇ ਤੇ ਅਸੀਂ ਗੁਲਾਮ ਆ, ਭਾਵੇਂ ਕੋਈ ਕਿਸੇ ਮਰਜ਼ੀ ਦੇ ਕਹਿ ਲਓ, ਭਾਵੇਂ ਕਿਸੇ ਬਾਬੇ ਦੇ ਕਹਿ ਲਓ, ਭਾਵੇਂ ਕਿਸੇ ਉਂਝ ਦੇ ਕਹਿ ਲਓ। ਕਹਿਣ ਤੋਂ ਭਾਵ ਕਿ ਸਾਡੇ ਕੋਲੇ ਅਸਲ ਮਾਇਨਿਆਂ ਦੇ ਵਿੱਚ ਜੋ ਸਤਿਗੁਰੂ ਦੇ ਲਈ ਪਿਆਰ ਹੈ, ਉਹ ਨਹੀਂ ਹੈਗਾ। ਅਸੀਂ ਜੇ ਸਾਹਿਬਜ਼ਾਦਿਆਂ ਦੀ ਸ਼ਹੀਦੀਆਂ ਦੀ ਕਦਰ ਕੀਤੀ ਹੁੰਦੀ, ਸਾਹਿਬਜ਼ਾਦਿਆਂ ਦੇ ਸਰੀਰਾਂ ਦਾ ਅਸੀਂ ਅੱਜ ਜੇ ਮਾਣ ਕੀਤਾ ਹੁੰਦਾ ਕਿ ਉਹਨਾਂ ਨੇ ਸਾਡੇ ਉੱਪਰ ਦੀ ਸ਼ਹਾਦਤਾਂ ਦਿੱਤੀਆਂ ਨੇ, ਸਾਡੇ ਲਈ ਸ਼ਹਾਦਤਾਂ ਦਿੱਤੀਆਂ ਨੇ ਗੁਰਮੁਖੋ, ਤੇ ਅਸੀਂ ਅੱਜ ਗੁਰੂ ਵਾਲੇ ਤਾਂ ਘੱਟੋ ਘੱਟ ਬਣਦੇ ਜਾਂ ਫਿਰ ਸਹਿਜਧਾਰੀ ਤਾਂ ਬਣਦੇ। ਸਾਧ ਸੰਗਤ, ਬੇਨਤੀ ਕਰਾਂ ਵੀ ਆਪਾਂ ਆਪਾਂ ਆਪ ਗੁਰੂ ਵਾਲੇ ਬਣੀਏ, ਚਾਅ ਹੋਵੇ ਤੇ ਆਪਾਂ ਜੇ ਸਹਿਜਧਾਰੀ ਵੀ ਬਣ ਜਾਈਏ, ਬਹੁਤ ਵੱਡੀ ਗੱਲ ਹੈ। ਨਹੀਂ ਤੇ ਪੁੱਠੇ ਦਿਨ ਸ਼ੁਰੂ ਹੋ ਜਾਣਗੇ ਕੌਮ ਤੇ। ਤੁਸੀਂ ਵੇਖਿਆ ਹੀ ਨਾ ਹਾਲਾਤ ਕਿਹੋ ਜਿਹੇ ਚੱਲ ਰਹੇ ਨੇ ਸਾਡੇ ਉੱਪਰ, ਕਿਹੋ ਜਿਹੇ ਹਾਲਾਤ ਨੇ। ਮੈਂ ਇੱਕ ਬੇਨਤੀ ਕਰਾਂ ਕਿ ਪੰਜਾਬ ਦੇ ਵਿੱਚ ਇੱਕ ਟ੍ਰੇਨ ਸ਼ੁਰੂ ਹੋਈ ਪਿਛਲੇ ਦਿਨੀ, ਬੰਦੇ ਭਾਰਤ, ਫਿਰੋਜ਼ਪੁਰ ਤੋਂ ਦਿੱਲੀ ਦੇ ਲਈ, ਧੂਰੀ ਤੇ ਪਟਿਆਲਾ ਦੇ ਰਸਤੇ, ਤੁਸੀਂ ਵੇਖਿਆ ਹੀ ਆ ਸੋਸ਼ਲ ਮੀਡੀਆ ਤੇ। ਉਹ ਟ੍ਰੇਨ ਦੇ ਤੁਰਨ ਤੋਂ ਪਹਿਲਾਂ ਇੱਕ ਮੌਲੀਆਂ ਬੰਨੀਆਂ ਜਾ ਰਹੀਆਂ ਨੇ, ਹਵਨ ਕੀਤੇ ਜਾ। ਠੀਕ ਹੈ, ਅਗਲੇ ਦਾ ਧਰਮ ਹੈ, ਜ਼ਰੂਰ ਬਿਲਕੁਲ ਕਰੋ, ਇਹ ਆਪਾਂ ਇਹਦੇ ਵਿੱਚ ਇੰਟਰਫੇਰੈਂਸ ਨਹੀਂ ਕਰ ਸਕਦੇ। ਪਰ ਮੈਂ ਬੇਨਤੀ ਕਰਾਂ, ਇੱਕ ਦਸਤਾਰਧਾਰੀ ਲੋਕੋ ਪਾਇਲਟ, ਉਹਨਾਂ ਦੇ ਖੰਮਣੀਆਂ ਬੰਨੀਆਂ ਗਈਆਂ ਤੇ ਉਹਨਾਂ ਨੂੰ ਚਲੋ ਮੈਂ ਸਵਾਲ ਕੀਤਾ, ਪੁੱਛਿਆ, ਉਹ ਕਹਿੰਦੇ ਵੀ ਸਾਡੀ ਇਹਦੇ ਵਿੱਚ ਬਹੁਤ ਵੱਡੀ ਮਜਬੂਰੀ ਹੈ, ਜੇ ਨਹੀਂ ਕਰਦੇ ਕਹਿੰਦੇ ਫਿਰ ਸਾਨੂੰ ਬਹੁਤ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ। ਕਹਿੰਦੇ ਤੁਸੀਂ ਸਾਰੇ ਸਮਝਦਾਰ ਹੀ ਹੋ, ਤੁਹਾਡੇ ਤੋਂ ਕੀ ਲੁਕਿਆ ਹੋਇਆ। ਮੈਂ ਕਿਹਾ ਵੀ ਹਾਂ, ਗੱਲ ਤੇ ਇਹ ਵੀ ਆ। ਮੇਰੇ ਕਹਿਣ ਤੋਂ ਭਾਵ ਵੀ ਦੇਸ਼ ਲਈ ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ, ਦੇਸ਼ ਨੂੰ ਜਿਨ੍ਹਾਂ ਨੇ ਸਭ ਤੋਂ ਵੱਡੀ ਦੇਣ ਦਿੱਤੀ, ਭਗਤ ਸਿੰਘ ਵਰਗਿਆਂ ਨੂੰ ਅੱਜ ਵੀ ਜਿਹੜਾ ਹੈ ਦੇਸ਼ ਦੇ ਸੰਵਿਧਾਨ ਦੇ ਵਿੱਚ ਸ਼ਹੀਦ ਕਰਾਰ ਨਹੀਂ ਦਿੱਤਾ ਗਿਆ। ਤੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਜੇ ਕੁਰਬਾਨੀ ਨਾ ਕਰਦੇ ਸਾਧ ਸੰਗਤ, ਤੇ ਇਹ ਗੱਲ ਯਾਦ ਰੱਖਿਓ ਵੀ ਅੱਜ ਦੇਸ਼ ਦੇਸ਼ ਨਾ ਹੁੰਦਾ। ਤੇ ਜੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਰਬੰਸ ਕੁਰਬਾਨ ਨਾ ਕਰਦੇ ਤੇ ਅੱਜ ਇਹ ਦੇਸ਼ ਵੀ ਦੇਸ਼ ਨਾ ਹੁੰਦਾ। ਚਲੋ ਮੈਂ ਬੇਨਤੀਆਂ ਕਰਕੇ ਆਪ ਜੀ ਦਾ ਧਿਆਨ ਦਿਵਾਵਾਂ ਕਿ ਅਸੀਂ ਆਪਣੇ ਆਪ ਨੂੰ ਵੱਡੇ ਭਾਗਾਂ ਵਾਲਾ ਸਮਝੀਏ। ਸਾਡਾ ਜਨਮ ਪੰਜਾਬ ਦੀ ਧਰਤੀ ਤੇ ਹੋਇਆ। ਬਹੁ ਰੂਪੀਏ ਬਾਬਿਆਂ ਦੇ ਖਹਿੜੇ ਛੱਡ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਧੰਨ ਗੁਰੂ ਨਾਨਕ ਸਾਹਿਬ ਦੀ ਕਿਰਪਾ ਰਹਿਮਤ ਦੇ ਨਾਲ ਜੁੜੀਏ, ਗੁਰੂ ਘਰ ਦੇ ਨਾਲ ਜੁੜੀਏ, ਗੁਰੂ ਦੀ ਬਾਣੀ ਨਾਲ ਜੁੜੀਏ। ਸਾਧ ਸੰਗਤ, ਯਾਦ ਕਰੋ ਉਹਨਾਂ ਕੁਰਬਾਨੀਆਂ ਨੂੰ, ਆਪ ਆਪ ਯਾਦ ਕਰੋ, ਆਪਣੇ ਬੱਚਿਆਂ ਨੂੰ ਦੱਸੋ। ਅੱਜ ਸਾਡੇ ਵਿੱਚ ਜਿਹੜੇ ਲੋਕ ਨੇ, ਬੜੀ ਹੈਰਾਨਗੀ ਜਿਹੀ ਹੁੰਦੀ ਹੈ ਕਿ ਉਹ ਆਪ ਵੀ ਭੁੱਲ ਗਏ ਤੇ ਦੂਜਿਆਂ ਨੂੰ ਜਿਹੜਾ ਹੈ ਯਾਦ ਕਰਾਉਣਾ ਤੇ ਦੂਰ ਦੀ ਗੱਲ ਰਹੀ। ਕਿੱਥੇ ਤੇ ਅਸੀਂ ਦੂਜਿਆਂ ਨੂੰ ਦੱਸਣਾ ਤੇ ਅਸੀਂ ਤੇ ਆਪ ਹੀ ਭੁੱਲ ਗਏ। ਅਸੀਂ ਤੇ ਆਪ ਹੀ ਵਿਸਾਰ ਬੈਠੇ ਵੀ ਅਸੀਂ ਕੌਣ ਆ। ਅਸੀਂ ਤੇ ਆਪ ਹੀ ਭੁੱਲ ਗਏ ਵੀ ਅਸੀਂ ਕੌਣ ਆ, ਅਸੀਂ ਕਿਹਦੇ ਵਾਰਸ ਹਾਂ, ਸਾਡਾ ਮਾਲਕ ਕੌਣ ਹੈ, ਸਾਡਾ ਰਾਖਾ ਕੌਣ ਹੈ। ਅਸੀਂ ਤੇ ਆਪ ਹੀ ਭੁੱਲ ਗਏ, ਦੂਜਿਆਂ ਨੂੰ ਤੇ ਕੀ ਦੱਸਣਾ ਹੋਇਆ ਅਸੀਂ ਨੇ। ਗੁਰਮੁਖ ਪਿਆਰਿਓ, ਬੇਨਤੀਆਂ ਕਰ ਰਹੇ ਹਾਂ ਇਸ ਕਰਕੇ ਵੀ ਥੋੜ੍ਹਾ ਜਿਹਾ ਧਿਆਨ ਰੱਖੋ, ਜਾਗਰੂਕ ਹੋਵੋ ਪਿਆਰਿਓ। ਇਹ ਗੱਲ ਸਾਡੇ ਲਈ ਸਭ ਤੋਂ ਵੱਡੀ ਹੈ, ਸਭ ਤੋਂ ਮਹਾਨ ਹੈ। ਇਸ ਗੱਲ ਨੂੰ ਯਾਦ ਰੱਖਣਾ ਬਹੁਤ ਵੱਡਾ ਸਾਡਾ ਫਰਜ਼ ਬਣਦਾ ਹੈ ਪਿਆਰਿਓ ਕਿ ਅਸੀਂ ਕਿਹਦੇ ਵਾਰਸ ਹਾਂ। ਪੰਦਰਾਂ ਪੋਹ ਦਸੰਬਰ ਦਾ ਉਹ ਦਿਨ ਸਾਧ ਸੰਗਤ ਆਪ ਸਾਨੂੰ ਯਾਦ ਹੋਵੇ, ਅਸੀਂ ਦੂਜੇ ਨੂੰ ਵੀ ਦੱਸੀਏ ਕਿਸ ਤਰ੍ਹਾਂ ਉਹਨਾਂ ਨੰਨ੍ਹੀਆਂ ਜਿੰਦਾਂ ਨੇ ਸਾਡੇ ਲਈ ਕੁਰਬਾਨੀ ਕੀਤੀ। ਪਿਆਰਿਓ, ਆਪਣੇ ਬੱਚਿਆਂ ਨੂੰ ਦੱਸੀਏ। ਜੇ ਹਲੇ ਵੀ ਅਸੀਂ ਨਾ ਦੱਸ ਸਕੇ ਤੇ ਸਾਡੀ ਕੌਮ ਦੀ ਬਦਨਸੀਬੀ। ਤੇ ਤੁਸੀਂ ਵੇਖਦੇ ਹੋਵੋ ਨਾ, ਇੰਟਰਵਿਊ ਹੁੰਦੀਆਂ ਨੇ ਤੇ ਉਹਨਾਂ ਤੋਂ ਪੁੱਛਿਆ ਜਾਂਦਾ ਵੀ ਚਾਰ ਸਾਹਿਬਜ਼ਾਦਿਆਂ ਦੇ ਨਾਮ, ਕਹਿੰਦੇ ਜੀ ਨਹੀਂ ਪਤਾ। ਇੱਥੇ ਕੀ ਹੋ ਰਿਹਾ ਹੈ? ਸ਼ਹੀਦੀ ਜੋੜ ਮੇਲੇ, ਫਤਿਹਗੜ੍ਹ ਸਾਹਿਬ ਤੁਸੀਂ ਆਏ ਹੋ, ਇੱਥੇ ਸ਼ਹੀਦੀ ਜੋੜ ਮੇਲਾ ਹੈ, ਕਹਿੰਦੇ ਜੀ ਨਹੀਂ, ਸਾਡੇ ਲਈ ਤੇ ਆਮ ਮੇਲਾ ਹੈ। ਕਹਿੰਦੇ ਕਿਹੜੇ ਕਿਹੜੇ ਸਾਹਿਬਜ਼ਾਦੇ ਸੀ ਜਿਨ੍ਹਾਂ ਦੀ ਉਰੇ ਸ਼ਹਾਦਤ ਹੋਈ ਹੈ? ਨਹੀਂ ਤੇ ਵੱਡਿਆਂ ਦਾ ਨਾਮ ਲਈ ਜਾਣਗੇ, ਨਹੀਂ ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ, ਕਹਿਣਗੇ ਨਾ ਜੀ ਪਤਾ ਨਹੀਂ ਹੈਗਾ। ਇਹ ਤੋਂ ਵੱਡੀ ਬਦਨਸੀਬੀ ਕੌਮ ਦੀ ਨਹੀਂ ਹੋ ਸਕਦੀ। ਆਪਣੇ ਗੁਆਂਢੀਆਂ ਨੂੰ, ਆਪਣੇ ਬੱਚਿਆਂ ਨੂੰ ਦੱਸਣ ਦੇ ਵਿੱਚ ਕਾਮਯਾਬ ਹੋਈਏ ਕਿ ਚਾਰ ਸਾਹਿਬਜ਼ਾਦੇ ਕੌਣ ਸੀ, ਉਹਨਾਂ ਦੇ ਨਾਮ ਇਹ ਇਹ ਸੀ। ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਚਮਕੌਰ ਸਾਹਿਬ ਤੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਜਿਹੜੀ ਹੈ ਉਹ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਹੁੰਦੀ ਹੈ। ਅਸੀਂ ਇੰਨਾ ਕੁ ਜਿਹੜਾ ਆਪਣੇ ਆਪ ਨੂੰ ਪਰਪੱਕ ਕਰੀਏ, ਉਹ ਸਾਡੇ ਸ਼ਹੀਦ ਨੇ, ਸਾਡੇ ਆਪਣੇ ਨੇ। ਤੇ ਪਿਆਰਿਓ, ਉਹਨਾਂ ਦਿਨਾਂ ਦੇ ਵਿੱਚ ਆਪਾਂ Gurbani ਪੜ੍ਹ ਕੇ ਗੁਰੂ ਘਰ ਜਾ ਕੇ ਸ਼ਰਧਾਂਜਲੀ ਦਈਏ। ਜਿੱਥੇ ਕਿਤੇ ਸਮਾਗਮ ਹੁੰਦੇ ਨੇ, ਸੇਵਾਵਾਂ ਕਰਕੇ ਆਪਾਂ ਆਪਣੇ ਆਪ ਨੂੰ ਇੱਕ ਸੇਧ ਦੇਣ ਦੀ ਕੋਸ਼ਿਸ਼ ਕਰੀਏ। ਵਾਹਿ।